ਅੱਜ ਸਵੇਰੇ ਸਵੇਰੇ ਇੱਕ ਵੱਡਾ ਹਾਦਸਾ ਵਾਪਰ ਗਿਆ ਹੈ ਦੱਸਿਆ ਕਿ ਪੀ ਆਰ ਟੀ ਸੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਹੈ ਨਾਬਾ ਬਲੋਕ ਦੇ ਪਿੰਡ ਫਰੀਦਪੁਰ ਵਿਖੇ ਪੀ ਆਰ ਟੀ ਸੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਹੈ ਬੱਸ ਦੇ ਵਿੱਚ 140 ਦੇ ਕਰੀਬ ਸਵਾਰੀਆਂ ਸਨ ਅਚਾਨਕ ਬੱਸ ਦਾ ਸੰਤੁਲਨ ਪੀਗੜ ਗਿਆ ਤੇ ਬਾਸ ਦਰਖਤ ਦੇ ਵਿੱਚ ਜਾ ਬੱਜੀ ਹੈ ਬੱਸ ਦੇ ਅੰਦਰ ਬੈਠੀਆਂ ਸਵਾਰੀਆਂ ਸਖਮੀ ਹੋ ਗਈਆਂ ਨੇ ਹਾਲਾਂਕਿ ਪ੍ਰਸ਼ਾਸਨ ਅਤੇ ਪੁਲਿਸ ਮੌਕੇ ਤੇ ਪਹੁੰਚ ਚੁੱਕੇ ਨੇ ਅਤੇ ਹਾਦਸੇ ਦੇ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ ਦੱਸਿਆ ਕਿ ਕੰਡਕਟਰ ਨੇ ਦੱਸਿਆ ਕਿ ਅਜੇ ਉਸ ਵੇਲੇ ਟਿਕਟਾਂ ਕੱਟ ਰਿਹਾ ਸੀ ਕਿ ਅਚਾਨਕ ਬੱਸ ਦਾ ਸੰਤੁਲਨ ਵਿਗੜ ਗਿਆ ਤੇ ਬੱਸ ਦਰਖਤ ਦੇ ਵਿੱਚ ਜਾ ਵੱਜੀ ਬੱਸ ਦੇ ਅਗਲੇ ਅਤੇ ਪਿਛਲੇ ਹਿੱਸੇ ਪੂਰੀ ਤਰ੍ਹਾਂ ਦੇ ਨਾਲ ਨੁਕਸਾਨੇ ਗਏ ਨੇ ਕਈ ਸਵਾਰੀਆਂ ਗੰਭੀਰ ਫੱਟੜ ਹੋ ਗਈਆਂ ਨੇ ਸਵਾਰੀਆਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਟੱਕਰ ਇੰਨੀ ਜ਼ਬਰਦਸਤ ਸੀ ਕਿ ਦਰਖਤ ਵੀ ਪੂਰੀ ਤਰ੍ਹਾਂ ਦੇ ਨਾਲ ਟੁੱਟ ਗਿਆ ਬੱਸ ਦੇ ਵਿੱਚ 52 ਸੀਟਾਂ ਹੁੰਦੀਆਂ ਨੇ ਪਰ ਸਮਰਥਾ ਤੋਂ ਵੱਧ ਸਵਾਰੀਆਂ ਬੱਸ ਦੇ ਵਿੱਚ ਬਿਠਾਈਆਂ ਗਈਆਂ ਸਨ ਅਤੇ ਬੱਸ ਓਵਰਲੋਡ ਹੋਣ ਦੇ ਕਾਰਨ ਇਹ ਹਾਦਸਾ ਵਾਪਰਿਆ ਦੱਸਿਆ ਜਾ ਰਿਹਾ ਹੈ ਦੱਸਿਆ ਗਿਆ ਕਿ 52 ਸੀਟਾਂ ਵਾਲੀ ਬੱਸ ਜਿੱਦ 140 ਵਾਰੀਆਂ ਨੂੰ ਬਿਠਾਣਾ ਆਪਣੇ ਆਪ ਦੇ ਵਿੱਚ ਹੀ ਕਈ ਸਵਾਲ ਖੜੇ ਕਰਦਾ ਹੈ ਸਰ ਮੈਂ ਰਾਣਾ ਹਰਦੀਪ ਸਿੰਘ ਆ ਜੀ ਮੇਰਾ ਹਰਦੀਪ ਸਿੰਘ ਆ ਜੀ ਨਾਮ ਤੇ ਮੇਰਾ ਪਿੰਡਾ ਫਰੀਦਪੁਰ ਆ ਹਾਂ ਸਰ ਅਸੀਂ ਪਿੰਡੇ ਘਰੇ ਆਪਣੇ ਕੰਮਕੁਮ ਕਰਦੇ ਸੀਗੇ ਜੀ ਉਰੇ ਬਹੁਤ ਜ਼ੋਰ ਦੀ ਖੜਕਾ ਹੋਇਆ ਤੇ ਅਸੀਂ ਜਦ ਬਾਹਰ ਨਿਕਲੇ ਦੇਖਿਆ ਕੰਮ ਹੋ ਰਿਹਾ ਹੋਇਆ ਸੀਗੇ ਜੀ ਬਸ ਫੇ ਸਾਰਾ ਪਿੰਡਾ ਕੇ ਸੇਵਾ ਕੀਤੀ ਜੀ ਅਸੀਂ ਸਵਾਰੀਆਂ ਕੱਢੀਆਂ ਨੇ ਵਿੱਚੋਂ ਕਿੰਨੀਆਂ ਸਵਾਰੀਆਂ ਗੱਡੀਆਂ ਤੁਸੀਂ ਸਰ ਇਹ ਕਟਗੜ 70 80 ਸਵਾਰੀਆਂ ਸੀ ਇਹ ਚ ਵਿੱਚ ਸਕੂਲ ਵਾਲੇ ਵਿੱਚ ਬਹੁਤ ਸੀਗੇ ਕੁੜੀਆਂ ਬਹੁਤ ਸੀਗੀਆਂ ਇਹ ਮਤਲਬ ਓਵਰ ਸੀ ਬੱਸ ਸਰ ਰੋਬਸਪੀਡ ਦਾ ਨਹੀਂ ਪਤਾ ਲੱਗਿਆ ਉਹ ਪਹਿਲਾਂ ਹੋ ਚੁੱਕਿਆ ਸਾਤੋਂ ਓਵਰ ਸੀ ਬੱਸ ਬੱਸ ਵਿੱਚ ਸਵਾਰੀਆਂ ਓਵਰ ਸੀਗੀਆਂ ਬਹੁਤ ਹਾਂ ਹਾਂ 100 ਤੋਂ ਉੱਤੇ ਸਵਾਰੀ ਸੀਗੀ 100 ਤੋਂ ਉੱਪਰ ਸਵਾਰੀ ਹਾਂਜੀ ਹਾਂ ਬਹੁਤ ਭਰੀ ਵੀ ਸੀਗੀ ਇਹ ਕਿੱਥੋਂ ਚੱਲਦੀ ਹੈ ਬੱਸ ਇਹ ਸਰ ਮੱਲਿਆੜ ਤੋਂ ਪਟਿਆਲਾ ਜਾਂਦੀ ਹੈ ਜੀ ਤੁਸੀਂ ਜਦੋਂ ਮੌਕੇ ਤੇ ਪਹੁੰਚੇ ਕਿਸ ਤਰ੍ਹਾਂ ਦਾ ਮੰਜ਼ਰ ਸੀਗਾ ਕੀ ਸਰ ਉਹ ਰੌਲਾ ਪਿਆ ਸੀ ਬਹੁਤ ਜ਼ਿਆਦਾ ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਕਰਨਾ ਕਿ ਅਸੀਂ ਤਾਂ ਪਹਿਲਾਂ ਸਵਾਰੀਆਂ ਗੱਡੀਆਂ ਪਿੰਡੋਂ ਪਾਣੀ ਦੇ ਬਾਲਟੀ ਮੰਗਾਈਆਂ ਪਾਣੀ ਸੰਗਤ ਨੂੰ ਪਲਾਇਆ ਜੀ। ਉਹ ਕਾਰਾਂ ਰੋਕ ਕੇ ਕਾਰਾਂ ਚ ਜਿਹੜੇ ਵੱਧ ਔਖੇ ਸੀ ਮਰੀਜ਼ ਉਹਨਾਂ ਨੂੰ ਭੇਜਿਆ। ਕਿੰਨੇ ਕਿੰਝੜ ਹੋਏ ਨੇ? ਸਰ ਕਟਵਰ 30 40 ਹੈਗੇ ਨੇ ਜੀ। 30 40 ਜੀ। ਕੀ ਨਾਮ ਹੈ ਜੀ? ਅਵਾਂ ਚਰਨ ਸਿੰਘ ਜੀ। ਚਰਨ ਸਿੰਘ ਜੀ ਜਦੋਂ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ? ਗਰਜਾ ਸੀ ਭੱਜੇ ਉਧਰੋਂ ਆਏ ਆ ਉਹਦੇ ਬਸ ਪਾਰਟੀ ਪਈ ਗਈ। ਸਵਾਰੀਆਂ ਆਸ਼ਾ ਮੂਹਰੇ ਟਰੱਕੇ ਪਾੜ ਕੇ ਨਾਲ ਲੈ ਕੇ ਅੰਦਰੋਂ ਆ ਸਵਾਰੀਆਂ ਖਿੱਚੇ ਨੇ ਜੀ। ਵਿੱਚੋਂ ਦੇ ਬੈਗ-ਬੈਗ ਦੀ ਬੈਗ ਹਮ ਫੜਾਈ ਨੇ ਕੱਢ ਕੇ ਮੋਬਾਈਲ ਗਿਰੇ ਪੈਦੀ ਮੋਬਾਈਲ ਫੜਾਈ ਨੇ ਜੀ। ਚੱਪ ਕਿੰਨੇ ਕਿਸੇ ਸਵਾਰੀਆਂ ਜਿਹੜੇ ਸਵਾਰੀਆਂ ਤਕਰੀਬਨ 100 ਡੇਗਰੇ ਸਵਾਰੀ ਹੈਗੀ ਦੀ ਕੈਪੈਸਿਟੀ ਤਾਂ ਮਤਲਬ 30 35 ਦੀ ਹੈ ਦੀ ਨਹੀਂ ਕੰਬੈਸਟੀ 52 ਦੀ ਹੈ ਜੀ 52 ਦੀ ਹਾਂ ਜੀ 52 ਦੀ 52 ਦੀ ਸਵਾਰੀ ਓਵਰ ਹਾਂ ਇਸ ਸਵਾਰੀ ਓਵਰ ਲੋਡ ਦੀ ਗਈ ਤੇ ਇਹ ਕਿਸ ਵਿੱਚ ਵੱਜੀ ਦਰੱਖਤ ਉੱਪਰ ਇਹ ਦਰੱਖਤ 'ਚ ਵੱਜੀ ਕਿੰਨੇ ਕ ਇੰਜਣ ਨੇ ਪਤਾ ਲੱਗਿਆ ਕੁਝ ਮੌਕੇ ਤੇ ਕੱਟੀ ਜੜੀ ਪੇਸ਼ੈਂਟ ਹੈਗੇ ਨੇ ਜੀ ਘਟਕੜ 30 35 ਦੇ ਹੈਗੇ ਨੇ ਜੀ 30 35 ਹਾਂ ਜੀ ਕਿੱਥੇ ਲੈ ਗਏ ਸੀ ਉਹਨਾਂ ਨੂੰ ਉਹ ਐਂਬੂਲੈਂਸ ਲੈ ਕੇ ਗਏ ਨਹੀਂ ਕੁਸਤਾ ਕਹਿੰਦੇ ਪਾਸ ਹੋ ਗਏ ਨੇ ਜੀ ਬਾਕੀ ਹੁਣ ਪਾਸ ਤੋਂ ਕੀ ਪਤਾ ਰੈਫਰਿੰਗ ਅੱ ਕਾਰਨ ਤੋਂ ਕੁਛ ਨਹੀਂ ਪਤਾ ਲੱਗਿਆ ਸੀ ਤਾਂ ਡਿਗੀ ਵੀ ਦੇਖਿਆ ਸੀ ਉਧਰੋਂ ਭੱਜਿਆ ਜਾਂ ਨੂੰ ਗਿਰੀ ਪਈ ਦੀ ਬੱਸ ਉਹ ਰੇ ਆਉਂਦੇ ਨੇ ਜੀ ਅੱਛਾ ਹਾਂ ਜੀ ਤੁਸੀਂ ਹੋਰ ਕੀ ਦੇਖਿਆ ਸੀ ਆ ਕੇ ਅਸੀਂ ਦੇਖਿਆ ਸੀ ਤਾਂ ਕਿ ਸਵਾਰੀਆਂ ਕੱਢੇ ਨਹੀਂ ਵਿੱਚੋਂ ਨਾਲ ਜਿਹੜਾ ਲੱਗਿਆ ਉਹ ਟਾਣੇ ਨੂੰ ਵੱਢ ਕੇ ਰਖਸਪਰੇ ਕਰਕੇ ਸਵਾਰੀਆਂ ਕਢਾ ਦਿਆਂ ਵਿੱਚੋਂ ਹੀ ਭਾਜੀ ਮਨਿੰਦਰ ਸਿੰਘ ਹੈ ਵੀਰੇ ਮੇਰਾ ਨਾਮ ਇਹ ਕਿਵੇਂ ਹਾਦਸਾ ਵਾਪਰਿਆ ਕੁਝ ਪਤਾ ਲੱਗ ਹਾਦਸਾ ਚਲੋ ਪਤਾ ਨਹੀਂ ਹੈ ਵੀ ਮੇਨ ਕਾਰਨ ਜਾਂਦਾ ਟਾਇਰ ਫਟਿਆ ਜਾਂ ਪਟਾ ਟੁੱਟਣ ਦੇ ਕਾਰਨ ਹੋਇਆ ਪਰ ਇਹ ਓਵਰਲੋਡ ਜ਼ਿਆਦਾ ਰਹਿੰਦੀ ਹੈ ਗੱਡੀ 140 40 ਇਚ ਸਵਾਰੀਆਂ ਹੁੰਦੀਆਂ ਨੇ 140 ਸਵਾਰੀਆਂ ਚੜਾਉਣ ਦੇ ਬਾਅਦ ਵੀ ਜਿਹੜੇ ਅੰਦਰ ਇਨਸਪੈਕਟਰ ਲੱਗੇ ਨੇ ਬਕਾਇਦਾ ਫੋਨ ਕਰਦੇ ਨੇ ਵੀ ਤੂੰ ਅੱਡਾ ਨਹੀਂ ਕਰਕੇ ਆ ਨਹੀਂ ਕਰਕੇ 52 ਸੀਟਾਂ ਬਾਸ ਬੱਸ ਵੀ ਬਿਨਾਂ ਮਤਲਬ ਤੋਂ ਓਵਰਲੋਡ ਕਰਾਉਂਦੇ ਨੇ ਤਾਂ ਕਰਕੇ ਹਾਸਾ ਹੋਇਆ ਗੱਡੀ ਸੰਭਲ ਸਕਦੀ ਜੇ ਇਹਦੇ ਵਿੱਚ 52 ਸਵਾਰੀਆਂ ਹੁੰਦੀਆਂ ਪਟਾ ਵੀ ਤਾਂ ਹੀ ਟੁੱਟੇ ਓਵਰਲੋਡ ਹਾਂ ਓਵਰਲੋਡ ਕਰਕੇ 138 30 ਸਵਾਰੀਆਂ ਨੇ ਮੇਰੇ ਕੋਲ ਡਾਕਟ ਬੇ ਨੇ 15 ਦਿਨ ਮੈਂ ਚਲਾਈ ਆ ਗੱਡੀ ਇਹ ਅੱਜ ਮੈਂ ਛੁੱਟੀ ਤੇ ਦੀ ਡਰਾਈਵਰ ਪੀਸੀ ਤਨ ਦਰਸ਼ਨ ਦੀ ਅੱਛਾ ਹਾਂਜੀ ਇਹਦਾ ਪੜਾ ਟਟੰਕਾਰ ਨਹੀਂ ਇਹ ਗੱਲ ਹੋਈ ਆ ਫਿਰ ਜਿਹੜੀ ਅਣਗੈਲੀ ਤਾਂ ਮਤਲਬ ਜਿਹੜੇ ਮਹਿਕਮੇ ਦੀ ਆ ਜੀ ੱੱਕਾ ਕਰਦੀ ਆ ਸ਼ਰੀਆਮ 52 ਸੀਟਾਂ ਪਾਸ ਆ ਬਸ ਕਿੰਨੀਆਂ ਕਿਸਵਾਰੀਆਂ ਬੰਦਾ ਚੜਾਊਗਾ ਕਿੰਨੀ ਕੰਪੈਸਟੀ ਹੋਣੀ ਚਾਹੀਦੀ ਆ ਤੁਸੀਂ ਉਹਨੂੰ 138 ਸਵਾਰੀਆਂ ਅਲਾਉਟ ਹੈਗੀਆਂ ਨੇ ਕੋਈ ਅਫਸਰ ਐਮ ਡੀ ਜੀ ਐਮ ਕੋਈ ਲਿਖ ਕੇ ਦੇਵੇ ਚੇਅਰਮੈਨ ਲਿਖ ਕੇ ਦੇਵੇ ਵੀ ਸਾਡੀ ਜ਼ਿੰਮੇਵਾਰੀ ਹੈ ਸਵੇਰੇ ਸਵੇਰੇ ਤਾਂ ਫਿਰ ਮਤਲਬ ਸਾਰਿਆਂ ਨੂੰ ਚਨਾਉੜਾ ਅੱਡਾ ਜੱਸੂ ਮਾਰੇ ਤੋਂ ਬਾਅਦ ਖਨਾਉੜਾ ਅੱਡੇ ਤੋਂ ਸਵਾਰੀਆਂ ਚੜ੍ਹਦੀ ਨਹੀਂ ਆ ਪਿੰਡਾਂ ਵਾਲੇ ਖੜੇ ਨੇ ਕਹਿ ਦੇਣ ਵੀ ਜੇ ਚੜ੍ਹਦੀ ਆ ਗੱਡੀ ਤੁਸੀਂ ਗੱਡੀ ਦੀ ਹਾਲਤ ਦੇ ਗੱਡੀ ਦੀ ਹਾਲਤ ਦੇਖ ਲਓ ਤੁਸੀਂ ਆਹ ਵੇ ਰੂਟ ਕਿੰਨੇ ਨੇ ਇਸ ਰੂਟ ਮੱਲੇ ਵਾਲੇ ਤੋਂ ਚੱਲ ਕੇ ਖੰਨੇ ਜਾਂਦੀ ਹੈ ਖੰਨੇੋਂ ਪੜਿਆਲੇ ਪੜਿਆਲਿਓ ਖੰਨੇ ਚੌਸਰ ਲਾਉਂਦੀ ਹੈ ਸਾਰਾ ਦਿਨ ਟਾਈਮ ਨਹੀਂ ਹੈ ਕਿੰਨੇ ਸਟੇਸ਼ਨ ਪੈਂਦੇ ਇਹਨੂੰ ਵਿਚਕਾਰ ਸਟੇਸ਼ਨ ਮੱਲੇ ਵਾਲੇ ਤੋਂ ਚੱਲਦੀ ਹੈ ਕਾਲਸਨਾ ਹੋ ਗਿਆ ਜੱਸੋਮਾਰਾ ਹੋ ਗਿਆ ਗਵਿੰਦਪੁਰਾ ਹੋ ਗਿਆ ਰੈਸਲ ਹੋ ਗਿਆ ਆ ਖਨੌੜੇ ਆ ਕੇ ਤਾਂ ਸਵਾਰੀ ਨਹੀਂ ਚੜਦੀ ਯਾਰ ਜੀ 52 ਸੀਟਾਂ ਪੂਰੀਆਂ ਹੁੰਦੇ ਫੇਰ ਨਹੀਂ ਬੱਗ ਫੇਰ ਨਹੀਂ ਹਾਸਾ ਗੱਡੀ ਡਰਾਈਵਰ ਸੰਭਾਲ ਲੈਂਦਾ ਓਵਰਲੋਡ ਕਿੱਥੇ ਗੱਡੀ ਸੰਭਾਲੂਗਾ ਯਾਰ 138 ਸਵਾਰੀਆਂ ਡਾਟ ਦੀ ਫੋਟੋ ਪਈਆ ਕੱਲ ਮੈਂ ਸਾਡੇ ਸੀਆਈ ਸਾਹਿਬ ਨੂੰ ਭ ਚੜਾਂਗਾ ਤੁਹਾਨੂੰ ਮੋਕੇ ਤੇ ਕੀ ਪਤਾ ਲੱਗਿਆ ਕਿ ਇੱਚੇ ਵੀ ਕਿੰਨੀਆਂ ਮੈਨੂੰ ਦਾ ਚਲੋ ਫੋਨ ਆਇਆ ਉਹ ਤਾਂ ਹੁਣ ਜਦ ਮਸ਼ੀਨ ਨਿਕਲੂਗੀ ਕਨੈਕਟਰ ਦੀ ਉਹ ਦੱਸੂਗੀ ਬੈਸ ਤਾਂ ਸਵਾਰੀਆਂ ਬਾਹਰ ਲੰਕਦੀਆਂ ਦੀਆਂ ਅੱਛਾ ਓਵਰਲੋਡ ਡੇਲੀ ਓਵਰਲੋਡ ਜਾਂਦੀ ਹੈ ਕਿਹੜੇ ਵੀ ਇੱਕ 150 ਸਵਾਰੀ ਤੋਂ ਉੱਤੇ ਸਵਾਰੀ ਹੁੰਦੀ ਉਹ ਇਹਦੇ ਚ ਪਤਾ ਹੀ ਹੈ ਡਰਾਈਵਰ ਤੇ ਕੰਡੈਕਟਰ ਦੀ ਕਿਸ ਤਰ੍ਹਾਂ ਸਥਿਤੀ ਹੈ ਕੁਝ ਲੱਗੇ ਉਹਨਾਂ ਦੇ ਦਾ ਹਸਪਤਾਲ ਦੇ ਕੰਡੈਕਟਰ ਦੇ ਟਾਂਕ ਲੇ ਕੇ ਡਰਾਈਵਰ ਨੂੰ ਐਮਬੂਲੈਂਸ ਲੈ ਗਈ ਉਹ ਭਾਰਸੋ ਹਸਪਤਾਲਾਂ ਦੀਆਂ ਵੀ ਲੱਗੀਆਂ ਹੁਣ ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਗੁੰਬਦਪੁਰ ਦਾ ਮੁੰਡਾ ਦੀ ਲੱਤ ਟੁੱਟ ਗਈ ਤੇ ਇੱਕ ਕੁੜੀ ਦੀ ਬਾਹ ਮਿਲਦਾ ਟੁੱਟੀ ਹੈ ਨੁਕਸਾਨ ਇਹ ਓਵਰ ਬਰੇ ਨਿਕਲਦਾ ਜਗ੍ਹਾ ਨਹੀਂ ਹੈ ਹੋਰ ਵੀ ਵੱਡਾ ਹਾਸ ਹੋ ਸਕਦਾ ਸੀ ਹੋ ਸਕਦਾ ਕੁਝ ਵੀ ਹੋ ਸਕਦਾ ਦੀ ਇੱਥੇ ਕੀ ਹੈ ਉਹ ਸ਼ੀ ਵੀ ਹੋ ਸਕਦਾ ਹੈ ਜ਼ਿਆਦਾਤਰ ਵਿਦਿਆਰਥੀ ਹੁੰਦੇ ਹਾਂ ਹਾਂ ਜੀ ਵਿਦਿਆਰਥੀ ਸਟੂਡੈਂਟ ਜ਼ਿਆਦਾ ਹੁੰਦੇ ਨੇ ਹਾਂ ਜੀ ਚੱਲੇ ਜਾਂਦੀ ਹੈ ਨਾ ਗੱਡੀ ਸਟੂਡੈਂਟ ਤੁਹਾਡਾ ਨਾਮ ਕੀ ਹੈ ਮਨਿੰਦਰ ਸਿੰਘ ਮੇਰਾ ਨੋਆ ਪੀਸੀਵੀ 502 ਮੇਰਾ ਨੰਬਰ ਹੈ ਮਨਿੰਦਰ ਸਿੰਘ ਆ ਤੁਸੀਂ ਕਿਉਂ ਬਸ ਰਹੇ ਮੈਂ ਕਰੈਕਟਰ ਆ ਸਰ ਕੀ ਹੋਇਆ ਹਾਂ ਸਾਰਾ ਸੀ ਨਾ ਖਰੋੜ ਤੋਂ ਚੱਲੇ ਤੇ ਉੱਥੇ ਸਾਡੀ ਗੱਡੀ ਇਹ ਬੰਦ ਹੋ ਗਈ ਧੱਕਾ ਸਟਾਰਟ ਕਰਕੇ ਨਾ ਇੱਥੇ ਆ ਕੇ ਪਤਾ ਨਹੀਂ ਗੱਡੀ ਨੂੰ ਕੀ ਹੋਇਆ ਮੈਂ ਬਹੁਤ ਲਈ ਬਾਰੀ ਖੜਾ ਸੀ ਟਾਕੀ ਦੇ ਬੱਚੇ ਖੜਾ ਸੀ ਆਪਣੇ ਬਾਰੀ ਮੈਂ ਬੰਦ ਕਰ ਲਈ ਜਿਵੇਂ ਬਚਣਾ ਹੁੰਦਾ ਤੇ ਟਿਕ ਟਕ ਘਟ ਰੇ ਮੈਂ ਚਾਰ ਪੰਜ ਟਿਕ ਟਕ ਘਟਨੇ ਨੇ ਗੱਡੀ ਨੇ ਬੈਲੈਂਸ ਆਪ ਦਾ ਖੋ ਲਿਆ ਹਾਂ ਉਸ ਤੋਂ ਬਾਅਦ ਇਹ ਦਰਖਤ ਨਾਲ ਲਾ ਕੇ ਰੁਗੀ ਜੇ ਪਾਲਟੀ ਜਾਂਦੀ ਸਰ ਫਿਰ ਤਾਂ ਬਹੁਤ ਨੁਕਸਾਨ ਹੋਣਾ ਕਮਾਣੀ ਕਮੂਣੀ ਟੁੱਟੀਆਂ ਨਹੀਂ ਕਮਾਣੀ ਟੁੱਟੀਆਂ ਸੱਸੇ ਦੀ ਅੱਛਾ ਕਹਿੰਦੇ ਸਵਾਰੀਆਂ ਵੀ ਬਹੁਤ ਓਵਰ ਹੁੰਦੇ ਨੇ ਰੂਟ ਇੱਕ ਆ ਇਹ ਹਾਂ ਸਵਾਰੀ ਵਿਭਾਗ ਦੀ 100 ਤੋਂ ਉੱਪਰ ਦੀ ਸਵਾਰੀ 100 ਕਹਿੰਦਾ 130 35 40 ਹੈਗੀ ਦੀ ਹਾਂ 110 ਵੀ ਕਹਾਂਗੇ ਇਹ ਕਿੱਥੇ ਕਿੱਥੇ ਦਾ ਰੂਟ ਹੈ ਇਹਦਾ ਇਹ ਸਰ ਮੱਲੇਵਾਲ ਪਟਿਆਲਾ ਅੱਛਾ 7-10 ਤੇ ਚੱਲਦੀ ਹੈ ਪਟਿਆਲਾ ਤੋਂ ਮੱਲੇਵਾਲ ਅੱਜ ਦੀਆਂ ਸਵਾਰੀਆਂ ਕਿੰਨੀਆਂ ਬਾਕੀ ਮਾਸ਼ੀਨ ਲੱਭ ਰਿਆਂ ਮੇਰੀ ਮਸ਼ੀਨ ਖੋ ਗਈ ਉਹ ਜੇ ਟ੍ਰੇਲ ਨਿਕਲੇ ਉਹ ਮਸ਼ੀਨੋਂ ਕਿੰਨੀਆਂ ਕਿ ਇੰਜਣ ਨੇ ਤੁਹਾਡੇ ਕਿੱਥੇ ਕਿੱਥੇ ਸੱਟ ਲੱਗ ਸਰ ਇੱਕ ਕੁੜੀ ਦੇ ਸੱਟ ਲੱਗਿਆ ਕਾਫੀ ਮੇਰਾ ਡਰਾਈਵਰ ਸਾਹਿਬ ਉਹ ਨਾਪੇ ਨੇ ਅੱਛਾ ਪਰ ਭਾਰਤ ਭੇਜੇ ਨਾਪੇ ਭੇਜ ਤੇ ਉਹਦੀ ਲੱਤ ਸਾਇਦ ਉਹ ਹੋ ਗਈ ਫਿਰ ਚਲੋ ਕੀ ਲੱਗਦਾ ਤੁਸੀਂ ਬਾਰ ਬਾਰ ਲਿਖ ਕੇ ਭੇਜਿਓ ਉੱਚ ਅਧਿਕਾਰੀਆਂ ਨੂੰ ਵੀ ਜਿਹੜੇ ਹੈਗੇ ਸਵਾਰੀਆਂ ਜ਼ਿਆਦਾ ਹੁੰਦੀਆਂ ਨੇ ਬਹੁਤ ਆ ਸਰ ਫਿਰ ਉਹਨਾਂ ਗੱਡੀ ਦਾ ਦੇਖਾਂਗੇ ਕੀ ਨੁਕਸਾਨ ਆ ਉਹਦੇ ਪਤਾ ਲੱਗ ਜਾਊਗਾ ਠੀਕ ਹੈ ਤੇ ਮਤਲਬ ਰੂਟ ਹੋਰ ਨਹੀਂ ਲਾਇਆ ਬੱਸ ਇੱਕੇ ਚੱਲਦੀ ਇੱਥੇ ਬੱਸ ਨਹੀਂ ਬੱਸ ਤਾਂ ਸਹੀ ਚ ਹਨੇ ਸਵਾਰੀ ਦਾ ਠੀਕ ਆ ਫਿਰ ਗੱਡੀ ਪੰਡਾ ਚ ਆਉਂਦੀ ਨਾ ਉਹਦੇ ਕਰਕੇ ਫਿਰ ਭਰ ਕੇ ਆਉਂਦੀ ਨੇ ਗੱਡੀ ਪੰਡਾ ਸਰਸਾਰੇ ਇਹ ਮੱਲੇ ਵਾਲ ਤੋਂ ਪਟਿਆਲੇ ਹਾਂਜੀ ਪਟਿਆਲੇ ਜਾਂਦੀ ਹੈ ਕਿੰਨੇ ਕਿੰਝ ਜੜੇ ਹੋਈਆਂ ਤੁਹਾਡੇ ਹਿਸਾਬ ਨਾਲ ਸਵਾਰੀਆਂ ਸਵਾਰੀਆਂ ਜੀ ਤਨ ਚਾਰ ਤੇ ਲੱਗੇ ਨੇ ਛੱਟਾ ਕਾਫੀ ਅੱਛਾ ਜੀ ਇੱਕ ਤਾਂ ਕੁੜੀ ਆ ਗਗੰਦਪੁਰੀ ਸਰ ਉਹਦਾ ਚੋਲਾ ਕਹਿੰਦੇ ਨੇ ਵੀ ਸ਼ਾਇਦ ਹੋਊਗਾ ਅੱਛਾ ਇੱਕ ਤਾਂ ਮੁੰਡਾ ਗਗੰਦਪੁਰ ਦਾ ਫਰੰਟ ਸੀਟ ਤੇ ਬੈਠਾ ਰੀ ਸਰ ਹਾਂਜੀ ਉਹਦੇ ਮਤਲਬ ਕਾਫੀ ਛੱਟਾ ਲੱਗੇ ਨੇ ਉਹ ਹਸਪਤਾਲ ਚ ਉਹ ਵੀ ਅਰਜੰਦਰਾ ਭੇਜਤਾ ਉਹਨਾਂ ਦਾ ਕਿੰਨੇ ਕਨੇ ਆਈਡੀਆਸ ਫਟੋ ਕਟ ਜੀ 8-10 ਤਾਂ ਹੋ ਜਦੋਂ ਇਹ ਸੀਰੀਅਸ ਤਾਂ ਤੁਹਾਨੂੰ ਚਾਰ ਕਿਨੇ ਦੋ ਤਰਾ ਅੱਛਾ